ਪ੍ਰਸ਼ਨ ਅੰਦਰ ਕਰੋ ਅਲਾਉਡ ਹੈ ਪ੍ਰਸ਼ਨ ਆਰਿਆ ਨੂੰ ਲੋਕਾਂ ਨੂੰ ਵਧਾਈਆਂ ਅੱ비 ਤੋਂ ਪਾਰਟੀ ਸ਼ੁਰੂ ਹੋਈ ਹੈ ਕਰਨ ਸ਼ਹਿਰ ਦੀ ਸਿਆਸਤ ਲਗਾਤਾਰ ਭਖ ਰਹੀ ਸੀ ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨ ਦੇ ਖਿਲਾਫ ਬੇਪ੍ਰੋਸੇਜਯੋਗ ਮਤਾ ਪਾਇਆ ਜਾਣਾ ਸੀ ਅੱਜ ਇਹ ਮਤਾ ਪਾ ਦਿੱਤਾ ਗਿਆ ਹੈ ਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਖਰੜ ਦੇਈ ਠਾਰਾ ਕਾਉਂਸਲਰ ਦੇ ਨਾਲ ਉਹਨਾਂ ਵੱਲੋਂ ਇਹ ਮਤਾ ਪਾ ਦਿੱਤਾ ਗਿਆ ਹੈ ਇਸ ਮੌਕੇ ਐਮਐਲਏ ਚਰਨਜੀਤ ਸਿੰਘ ਚੰਨੀ ਵੀ ਨਾਲ ਪੁੱਜੇ ਸਨ ਜਿਨ੍ਹਾਂ ਨੇ ਕੀ ਉੱਥੇ ਕਾਫੀ ਗੱਲਾਂ ਆਖੀਆਂ ਕੀ ਕਹਿਣਾ ਹੈ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਦਾ ਕੀ ਕਹਿਣਾ ਹੈ ਸਾਬਕਾ ਨਗਰ ਕਾਉਂਸਲ ਪ੍ਰਧਾਨ ਦਾ ਅਤੇ ਕੀ ਕਹਿਣਾ ਚਰਨਜੀਤ ਸਿੰਘ ਦਾ ਆਓ ਤੁਹਾਨੂੰ ਵੀ ਸੁਣਾਦੇ ਹਾਂ ਇੱਕ ਮਿੰਟ ਇੱਕ ਮਿੰਟ ਹਾਂ ਹਾਂ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਹੁਕਮ ਦੇ ਨਾਲ ਮੈਂ ਸਾਰਾ মিডিਆ ਤੇ ਸਾਰੇ ਖਰੜ ਦੇ ਵਸਨੀਕਾਂ ਨੂੰ ਵਧਾਈ ਦਿੰਨੀ ਆ ਕਿ ਖਰੜ ਚ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ ਉਹ ਬਣਨ ਨੂੰ ਤਿਆਰ ਹੈ ਪ੍ਰਧਾਨ ਖਰੜ ਦੇ ਮੌਜੂਦਾ ਪ੍ਰਧਾਨ ਦੇ ਖਿਲਾਫ ਜਿਹੜਾ ਆ ਵਿਸ਼ਵਾਸ ਮਤਾ ਪਾਸ ਕੀਤਾ ਗਿਆ ਸੀ ਉਹ ਮਨਜ਼ੂਰ ਹੋ ਗਿਆ ਹੈ ਉਹ ਮਨਜ਼ੂਰ ਹੋ ਗਿਆ ਹੈ ਤੇ ਸਾਰਿਆਂ ਨੂੰ ਲੋਕਾਂ ਨੂੰ ਵਧਾਈਆਂ ਅੱ비 ਤੋਂ ਪਾਰਟੀ ਸ਼ੁਰੂ ਹੋਈ ਹੈ ਮੈਂ ਜਿੰਨੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਮੇਰੀ ਗੱਲ ਦਾ ਮਾਨ ਰੱਖਿਆ ਜਿਨ੍ਹਾਂ ਨੇ ਇਤਿਹਾਸਕ 43 ਸਾਲਾਂ ਬਾਅਦ ਇਹ ਹੋਇਆ ਕਿ ਪ੍ਰਧਾਨ ਬਦਲੇ ਗਿਆ ਮੈਂ ਮੀਡੀਆ ਜਿੱਨਾ ਖੜਣ ਦਾ ਸਾਹਮਣੇ ਖੜਾ ਪੰਜਾਬ ਦਾ ਖੜਾ ਜਿੰਨੇ ਐਮਸੀ ਸਾਹਿਬਾਨ ਮੈਂ ਇੱਕ ਗੱਲ ਦੱਸੂਗੀ ਐਓ ਜੀ ਅੱਜ ਅਫਸਰ ਸਹਿਵਾਨਾ ਨੇ ਸਾਰਿਆਂ ਨੇ ਸਾਥ ਦਿੱਤਾ ਇੱਕ ਸਾਲ ਦੇ ਅੰਦਰ ਅੰਦਰ ਖਰੜ ਨੂੰ ਰੀਮੋਡਲ ਕਰ ਦਵਾਂਗੇ ਖਰੜ ਦੀ ਐਓ ਜੀ ਅਸੀਂ ਨਵੀਂ ਇੱਕ ਪੇਸ਼ ਕਰਾਂਗੇ ਕਿ ਪੂਰਾ ਪੰਜਾਬ ਦੇਖੂਗਾ ਖਰੜ ਸ਼ਹਿਰ ਦੇ ਵਿੱਚ ਕੀ ਹੋਇਆ ਨਾ ਖਰੜ ਦੇ ਵਿੱਚ ਪੈਸੇ ਦੀ ਕਮੀ ਐ ਕਮੀ ਸੀ ਕੰਮ ਕਰਨ ਦੀ ਸਾਡੀ ਮਨਸ਼ਾ ਕਿਸੇ ਨੂੰ ਵੀ ਹਰਾਉਣ ਦੀ ਨਹੀਂ ਸੀ ਕਿਸੇ ਨੂੰ ਪ੍ਰਧਾਨਗੀ ਤੋਂ ਲਾਉਣ ਦੀ ਨਹੀਂ ਸੀ ਸਾਡੀ ਮਨਸ਼ਾ ਸੀ ਖਰੜ ਦੀ ਤਰੱਕੀ ਖਰੜ ਦੀਆਂ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ ਸੋ ਅਸੀਂ ਖਰੜ ਦੀ ਤਰੱਕੀ ਦੇ ਲਈ ਖਰੜ ਨੂੰ ਰੀਮੋਡਲ ਕਰਨ ਦੇ ਲਈ ਖਰੜ ਨੂੰ ਉਹ ਜਿਹੜਾ 3 ਕਲਾਸ ਦੇ ਵਿੱਚ ਪਾਇਆ ਜਾਂਦਾ ਕਿ ਇੱਥੇ ਦਾ ਵੀ ਪਾਰਟੀ ਨਵਾਂ ਪ੍ਰਧਾਨ ਹੈ ਜਿਹੜਾ ਨਿਯੁਕਤ ਕਰੂਗੀ ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮਐਲਏ ਬਣਾਇਆ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ ਭਗਵੰਤ ਮਾਨ ਜੀ ਦਾ ਅਸੀਂ ਨਵਾਂ ਪ੍ਰਧਾਨ ਆ ਜਿਹੜਾ ਖਰੜਾ ਚਾਹਵਾ ਮੈਨੂੰ ਕਿੰਨੇ ਕਿ ਦਿਨਾਂ ਤੱਕ ਤੁਸੀਂ ਡਿਟੀਵ ਕਰਨ ਜਾਰੀ ਹੋਏਗਾ ਕਿੰਨੇ ਕਿ ਦਿਨਾਂ ਜੀ ਨਵਾਂ ਡਿਟੀਵ ਕਿਸੇ ਫੇਰ ਬਾਜੀ ਨਾ VOTING ਦਾ ਜੀ ਫੇਰ ਬਾਜੀ ਅਸੀਂ 29 29 ਬਲਾਓ ਤੁਸੀਂ ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ ਉਹਨਾਂ ਨੇ ਸਹਿਯੋਗ ਕੀਤਾ ਇੱਥੇ ਪਹੁੰਚੇ ਨੇ ਉਹ ਮੇਰੇ ਨਾਲ ਖੜੇ ਨੇ ਤੇ ਅਸੀਂ 29 ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਵੋਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ ਸਤਾਈਆਂ ਵਿੱਚੋਂ 18 ਐਮਸੀ ਸਹਿਬਾਨ ਉਥੇ ਜਿਨ੍ਹਾਂ ਨੇ ਆਪਣੇ ਹੱਥ ਚੁੱਕ ਕੇ ਕਲੀਅਰ ਕੱਢ ਪੜਾ ਸ਼ਾਂਤੀਪੂਰਵਕ ਕਿਸੇ ਵੀ ਜਿੰਨ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ ਉਹਨਾਂ ਨੇ ਬੜੀ ਸ਼ਾਂਤੀਪੂਰਵਕ ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਕੋਈ ਰੌਲਾ ਨਹੀਂ ਪਿਆ ਤਿੰਨ ਬੰਦੇ ਸੀਗੇ ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ ਹੁਣ ਤੋਂ ਨਹੀਂ ਰਹੇ ਉਹਨਾਂ ਨਾਲ ਦੋ ਲੇਡੀਜ਼ ਸੀ ਹੋਰ ਸੀਗੇ ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸਾ ਬੈਠ ਕੇ ਸੁਣਿਆ ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ ਰੌਲਾ ਪੈਂਦਾ ਪੜਾ ਪੀਸਫੁਲੀ ਡੈਮੋਕਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰਾਈਜੇਸ਼ਨ ਹੋਈ ਹੈ ਸਰਕਾਰੀ ਤੌਰ ਉਤੇ ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਹੈ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੇ ਸਾਰੇ ਐਮਸੀਸ ਦੇ ਬਾਹਰ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕਰੇਟੀ ਹੈ ਨਹੀਂ ਕਿ ਸਰਕਾਰਾਂ ਤੇ ਕੋਈ ਧੱਕਾ ਹੋਇਆ ਜਿੰਨੇ ਐਮਸੀ ਸਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ ਲੱਗਦਾ ਪ੍ਰਧਾਨ ਕਿ ਕਦੋਂ ਕਿੰਨੇ ਕਿੰਨੇ ਘੰਟੇ ਜਮਾਨਤ ਕਿੰਨੇ ਦਿਨਾਂ ਚ ਗਣ ਜਿਗਾ ਜੀ ਬਸ ਜਲਦੀ ਤੁਹਾਡੀ ਅੱਗੇ ਇਹਨਾਂ ਤੋਂ ਹੀ ਇਹਦਾ ਵੀ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ ਕਿੰਨੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਹੋਵੇਗਾ ਪ੍ਰਧਾਨ ਚੁਣਿਆ ਜਾਏਗਾ ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ ਇਹਨਾਂ ਦੀ ਮਰਜ਼ੀ ਚੱਲੂਗੀ ਐਮਸੀਸ ਨੂੰ ਪਾਵਰ ਦਿੱਤੀ ਜਾਊਗੀ ਐਮਸੀਸ ਕੰਮ ਕਰਨਗੇ ਐਮਸੀਸ ਨੂੰ ਪਤਾ ਹੋਣਾ ਸਾਡੇ ਬੋਰਡ ਵਿੱਚ ਕੀ ਕੰਮ ਹੋ ਰਿਹਾ ਹੈ ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ ਸਾਡਾ ਫਰਜ ਹੈ ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਦੀ ਯਾਦ ਰੱਖਣੀ ਹੈ ਕਿ ਇਹਨਾਂ ਨੇ ਆਪਣੇ ਆਪਣੇ ਵੋਟਸ ਦੇ ਵਿੱਚ ਕੰਮ ਕੀਤਾ ਸੋ ਖਰੜ ਲਈ ਇੱਕ ਨਵੇਂ ਅਧਿਆਏ ਅਧਿਆਏ ਵੀ ਅੱਜ ਇਹਨਾਂ ਸਾਰੇ ਐਮਸੀਸ ਨੇ ਸ਼ੁਰੂਆਤ ਕੀਤੀ ਹੈ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ ਤੇ ਇਹਨਾਂ ਦੀ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨ ਦਾ ਸਮਾਂ ਆ ਗਿਆ ਹੈ ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਹੈ ਇਹ ਇਸ ਗੱਲ ਨੂੰ ਇਹਨਾਂ ਨੂੰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ ਤੇ ਜਿਹੜਾ ਗਰਾਊਂਡ ਉੱਤੇ ਹੈ ਕੰਮ ਉਹ 100 ਗੁਣਾ ਜ਼ਿਆਦਾ ਰਫ਼ਤਾਰ ਦੇ ਨਾਲ ਹੋ ਰਿਹਾ ਹੈ ਤੇ ਲੋਕਾਂ ਨੂੰ ਮੈਂ ਵਧਾਈ ਦਿੰਨੀ ਹੈ ਵੀ ਤੁਹਾਡੀ ਹੁਣ ਬੱਲੇ ਬੱਲੇ ਹੈ ਖਰੜ ਦੇਖਿਓ ਆਪਾਂ ਕੀ ਬਣਾਉਨੇ ਆ ਸਾਰਾ ਪੰਜਾਬੀ ਸਾਹਿਬ ਚੰਨੀ ਸਾਹਿਬ ਤੁਸੀਂ ਕੁਝ ਕਹਿਣਾ ਚੰਨੀ ਸਾਹਿਬ ਕੀ ਕਹਿਣਾ ਚਾਹੁੰਗੇ ਚੰਨੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਬਾਈ ਹਾਂਜੀ ਐਮਐਲਏ ਸਾਹਿਬ ਅਨਮੋਲ ਗਗਨ ਮਾਨ ਜੀ ਨੂੰ ਸਪੈਸ਼ਲ ਵਧਾਈ ਦਿੰਦਾ ਸਾਰੇ ਐਮਸੀ ਸਾਹਿਬਾਨ ਉਹਨਾਂ ਦਾ ਧੰਨਵਾਦ ਨਾਲ ਵਧਾਈਆਂ ਇੱਕ ਇੱਕ ਇਤਿਹਾਸ ਰਚਿਆ ਗਿਆ ਅੱਜ ਖਰੜ 'ਚ ਔਰ ਵੀ ਦੇਖੋ ਜੀ 18 ਐਮਸੀ ਸਾਹਿਬਾਨ ਦੋ ਸਾਡੀਆਂ ਵੋਟਾਂ ਔਰ ਬੜੇ ਪੀਸਫੁਲੀ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਸਟ੍ਰੱਬਾ ਨਹੀਂ ਸੋ ਮੈਂ ਬਹੁਤ-ਬਹੁਤ ਵਧਾਈ ਦਿੰਦਾ ਔਰ ਇਹ ਖਰੜ ਲਈ ਇੱਕ ਨਵਾਂ ਸੂਰਜ ਮੈਕਵਾਂਗਾ ਚੜਿਆ ਹੈ ਕਿਉਂਕਿ ਹੁਣ ਤੱਕ ਆਪਾਂ ਦੇਖਦੇ ਆਏ ਹਾਂ ਕਿ ਬਹੁਤ ਮਾੜਾ ਹਾਲ ਸੀ ਸੀਵਰੇਜ ਦਾ ਤੇ ਹੋਰ ਸਾਫ-ਸਫਾਈ ਦਾ ਲੇਕਿਨ ਹੁਣ ਜਿਹੜਾ ਹੈਗਾ ਜਿੰਨਾ ਸਮਾਂ ਬਚਿਆ ਇੱਕ ਬਹੁਤ ਵਧੀਆ ਜਿਹੜਾ ਖਰੜ ਲਿਖੜ ਕੇ ਆਏਗਾ ਇਹ ਹਲਕਾ ਔਰ ਇਹ ਕਿਉਂਕਿ ਬਹੁਤ ਅਹਿਮ ਜਿਹੜਾ ਖਰੜ ਦੀ ਪੋਜੀਸ਼ਨ ਹੈ ਬਿਲਕੁਲ ਸਾਡੀ ਰਾਜਧਾਨੀ ਦੇ ਨਾਲ ਹੈ ਸੋ ਇਹ ਚਾਹੀਦਾ ਵੀ ਸੀ ਵੀ ਜੋ ਵੀ ਬਾਹਰੋਂ ਆਉਂਦਾ ਇੱਕ ਇਹ ਗੇਟਵੇ ਹੈਗਾ ਪੰਜਾਬ ਸੋ ਮੈਂ ਬਹੁਤ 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 ਅੰਦਰ ਸਾਰੇ ਆ ਗਏ ਠੀਕ ਓਕੇ ਜੀ ਓਕੇ ਓਕੇ ਦੂਸਰੇ ਜਗ੍ਹਾ ਕੀ ਕਹਿੰਦੇ ਕਿੰਨੇ ਕੀ ਹੋਇਆ ਅੱਜ ਬੇਪਰੋਖੀ ਦਾ ਜੋ ਮਤਾ ਸੀ ਉਸ ਦੇ ਵਿੱਚ ਮੇਰੇ ਆਪੋਜੀਸ਼ਨ ਨੇ ਦੇ ਤਰ੍ਹਾਂ ਹਾਸਲ ਕੀਤੀ ਹੈ ਤੇ ਅੱਜ ਤੋਂ ਬਾਅਦ ਜੋ ਪ੍ਰਦਾਨਗੀ ਹੈ ਉਹ ਮੇਰੇ ਹੱਥੋਂ ਨਹੀਂ ਜਾਂਦੀ ਜੇ ਲੇਕਿਨ ਮੈਂ ਉਸ ਪਰਮਾਤਮਾ ਦਾ ਅੱਜ ਵੀ ਸ਼ੁਕਰੀਆ ਦਾ ਕਰਦੀ ਆ ਕਿਉਂਕਿ ਉਹਨਾਂ ਦੀ ਜੋ ਰਜ਼ਾ ਹੁੰਦੀ ਹੈ ਉਹ ਭਲੇ ਵਾਸਤੇ ਹੁੰਦੀ ਹੈ ਸੋ ਜੋ ਪਰਮਾਤਮਾ ਦੀ ਰਜ਼ਾ ਸੀਗੀ ਮੈਂ ਉਸ ਦੇ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਥਾਂ ਕਰਦੀ ਆ ਉਹਨਾਂ ਦੀ ਜੋ ਰਜ਼ਾ ਹੈ ਸਦਾ ਭਲੇ ਲਈ ਹੁੰਦੀ ਹੈ ਤੁਹਾਡੇ ਨਾਲ ਅੱਜ 2 MC ਆਏ ਆ ਤੁਹਾਡੇ ਨਾਲ ਦੇ ਬਾਕੀ MC ਕਿਉਂ ਨਹੀਂ ਆਏ ਜੀ ਮੇਰੇ ਨਾਲ 2 ਐਮਸੀ ਆਏ ਕਿਉਂਕਿ ਮੈਨੂੰ ਜ਼ਰੂਰਤ ਜਿੰਨੀ ਸੀ ਜੀ ਮੈਂ ਲੈ ਕੇ ਆਈਆਂ ਤੇ ਬਾਕੀ ਐਮਸੀਆਂ ਦਾ ਥੋੜਾ ਜਿਹਾ ਥ੍ਰੈਟ ਸੀਗਾ ਅਸੀਂ ਤਾਂ ਨਹੀਂ ਆਣ ਦਿੱਤੇ ਆਂ ਕਈ ਵਾਰ ਕੋਈ ਕਿਸੇ ਚੀਜ਼ ਦੀ ਥ੍ਰੈਟ ਹੁੰਦੀ ਆ ਅਸੀਂ ਉਹਨਾਂ ਨੂੰ ਤਾਂ ਨਹੀਂ ਲੈ ਕੇ ਆਏ ਜਿਹੜੀ ਉਹਨਾਂ ਨੇ ਅਜ ਪੇਸ਼ ਕਰਨਾ ਸੀਗਾ ਆਪਣੇ ਆਪ ਨੂੰ ਬੇਬੰਦ ਕਿਉਂਕਿ ਮਤਾਂ ਇਹ ਹੈ ਆ ਸੀਗਾ ਕਿ ਮੈਂ ਆਪਣੇ ਜੋ ਬਹੁਮਤ ਤਾਂ ਕੋਈ ਨਹੀਂ ਸੀ ਸਾਬਤ ਕਰਨਾ ਉਹਨਾਂ ਨੇ ਆਪਣਾ ਬਹੁਮਤ ਸਾਬਤ ਕਰਨਾ ਸੀਗਾ ਇਸ ਲਈ ਮੈਨੂੰ ਇਹਨੇ ਐਮਸੀ ਦੀ ਜ਼ਰੂਰਤ ਨਹੀਂ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ ਦੇ ਉਹ ਆਪਣੇ ਐਮਸੀਆ ਨੂੰ ਲੈ ਕੇ ਆਏ ਸੀ ਦੋ ਐਮਐਲਏ ਜਿਹੜੇ ਕਦੀ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ ਅੱਜ ਦੋਨੋਂ ਦੇ ਦੋਨੋਂ ਐਮਐਲਏ ਵੀ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ ਜੋ ਉਹਨਾਂ ਨੇ VOTING ਕਰਨੀ ਸੀਗੀ ਮੇਰੇ ਖਿਲਾਫ VOTING ਕਰਨੀ ਸੀ ਕੁਰਸੀ ਤੋਂ ਉਲਾਨ ਵੀ ਸੋ ਅੱਜ ਉਹ ਆਪਣੇ ਜੋ ਉਤਾਰਨ ਦੀ ਸੀਗੀ ਉਹਨਾਂ ਦੇ ਵਿੱਚ ਕਾਮਯਾਬ ਹੋ ਗਿਆ ਤੁਸੀਂ 4 ਸਾਲਾਂ ਤਿੰਨ ਜਿੰਨ ਵੀ ਰਹੀ ਕਿੰਨੇ ਕੰਮ ਕਰੇ ਕਿੰਨੇ ਵਿਕਾਸ ਤੁਸੀਂ ਕੰਮ ਕਰਿਆ ਤੱਕ ਦੇਖੋ ਪਿਛਲੇ ਆਪਣੇ ਕੋਰਮ ਦੇ ਵਿੱਚ ਅੱਜ ਤੋਂ ਪਹਿਲਾਂ ਜਿੰਨਾ ਵੀ ਕੌਰਮ ਹੈ ਉਸ ਦੇ ਵਿੱਚ ਮੈਂ ਲਗਭਗ 500 ਤੋਂ 600 ਕਰੋੜ ਦੇ ਕੰਮ ਹੈ ਜਿਹੜੇ ਪਾਸ ਕਰ ਚੁੱਕੀ ਹਾਂ ਰੀਸੈਂਟਲੀ ਮੈਂ 200 ਕਰੋੜ ਦੀ ਮੀਟਿੰਗ ਪਾਸ ਕੀਤੀ ਸੀ ਹੁਣ ਮੈਂ ਤੁਹਾਨੂੰ ਇਹਨਾਂ ਕਹਿੰਦੀ ਆਂ ਵੀ ਇਹ ਮੀਟਿੰਗ ਹੈ ਜਿਹੜੀ ਮੇਰੇ ਵੱਲੋਂ ਪਾਸ ਕੀਤੀ ਗਈ ਹੈ ਕੱਲ ਨੂੰ ਜਿੰਨੇ ਮਰਜ਼ੀ ਉਦਘਾਟਨ ਕੀਤੇ ਜਾਣ ਲੇਕਿਨ ਪ੍ਰਧਾਨ ਨਗਰ ਕੌਂਸਲ ਦੀ ਉਸ ਪ੍ਰੀਸੀਡਿੰਗ ਦੇ ਵਿੱਚ ਸਾਈਨ ਸਿਗੇ ਜੋ ਜਸਪ੍ਰਿਤ ਕੌਰ ਲੌਂਗਰੀਆਂ ਨੇ ਕੀਤੇ ਸੀ 200 ਕਰੋੜ ਦੀ ਮੀਟਿੰਗ 70 ਕਰੋੜ ਦੀ ਮੀਟਿੰਗ 58 ਕਰੋੜ ਦੀ ਮੀਟਿੰਗ ਅਲੱਗ-ਅਲੱਗ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ ਨੇ ਕਰੋੜਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਆਪਣੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਮੀਟਿੰਗਾਂ ਕੀਤੀਆਂ ਜਿਦੇ ਵਿੱਚ ਕਜੋਲੀ ਵਾਟਰ ਬਾਕਸ ਦੀਆਂ ਮੀਟਿੰਗਾਂ ਹੋਈਆਂ ਨੇ ਐਸਟੀਪੀ ਦੀਆਂ ਮੀਟਿੰਗਸ ਹੋਈਆਂ ਨੇ ਬਿਊਟੀਫਿਕੇਸ਼ਨ ਦੀਆਂ ਮੀਟਿੰਗਸ ਹੋਈਆਂ ਡਿਵੈਲਪਮੈਂਟ ਦੀ ਮੀਟਿੰਗ ਹੋਈ ਹੈ ਤੇ ਆਪਣਾ ਕਮਿਊਨਿਟੀ ਸੈਂਟਰਸ ਦੀ ਮੀਟਿੰਗ ਹੋਈ ਹੈ ਆਡੀਟੋਰੀਅਮ ਹੋ ਗਿਆ ਆਪਣੇ ਸ਼ਹਿਰ ਦੇ ਵਿਕਾਸ ਲਈ ਵੱਡੇ ਪੱਧਰ ਦੇ ਵਿਕਾਸ ਲਈ ਮੈਂ ਮੀਟਿੰਗਸ ਕੀਤੀਆਂ ਸੀ ਮਤੇ ਪਾਸ ਕੀਤੇ ਸੀ ਲੇਕਿਨ ਸ਼ਾਇਦ ਇਹਨਾਂ ਨੂੰ ਇਹ ਕੰਮ ਵੀ ਘੱਟ ਲੱਗੇ ਨੇ ਲੇਕਿਨ ਮੈਂ ਇੰਨਾ ਕਹਿੰਦੀ ਹਾਂ ਜਿੰਨੇ ਵੀ ਅੱਗੇ ਉਤ ਘਟਨ ਹੋਣਗੇ ਇਹ ਇਹੀ ਕੰਮ ਮੇਰੇ ਦੁਆਰਾ ਪਾਸ ਕੀਤੇ ਗਏ ਕੰਮਾਂ ਦੇ ਹੋਣਗੇ ਕਿੰਨਾ ਸਫਰ ਹੈ ਕੰਡਿਆਂ ਦਾ ਦੱਸੋ ਵੀ 400 ਆ ਦੇਖੋ ਦੋ ਪਹਿਲੂ ਹੁੰਨੇ ਹਰ ਇੱਕ ਚੀਜ਼ ਦੇ ਜਿੱਥੇ ਇੱਕ ਚੰਗਾ ਹੁੰਦਾ ਉੱਥੇ ਮਾੜਾ ਵੀ ਹੁੰਦਾ ਲੇਕਿਨ ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ ਸੀਸਕ ਕਰਕੇ ਇਹ ਕਹਿੰਦੀ ਹਾਂ ਕਿ ਜੇ ਟੰਡੇ ਨਾ ਹੋਣ ਤਾਂ ਸਮਝਦਾਰੀ ਕਿੱਥੋਂ ਆਊਗੀ ਹਰ ਚੀਜ਼ ਮੈਨੂੰ ਇੱਥੇ ਸਿੱਖਣੇ ਨੂੰ ਮਿਲੀ ਹੈ ਹਰ ਚੀਜ਼ ਦਾ ਮੈਨੂੰ ਪਤਾ ਲੱਗਿਆ ਵੀ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਸੇ ਨੇ ਭਰੋਸਾ ਨਾ ਕਰੋ ਆਪਣੇ ਆਪ ਔਰ ਆਪਣੇ ਸੱਚੇ ਪਰਮਾਤਮਾ ਤੇ ਭਰੋਸਾ ਕਰੋ ਕਿਉਂਕਿ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਪ੍ਰਧਾਨ ਬਣੀ ਸੀ ਤਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਬੰਦੇ ਸੀ ਮੈਂ ਨਹੀਂ ਜਦਕਿ ਉਹ ਮੈਨੂੰ ਦਾਊਨ ਸਾਹਿਬ ਲੈ ਗਏ ਦਾਊਨ ਸਾਹਿਬ ਖਰੜਾ ਜਿਹੜੇ ਬਹੁਤ ਮਹਾਨਤਾ ਪੂਰਨ ਸਨ ਨਮਨ ਕਰਦੀ ਹਾਂ ਮੈਂ ਉਹਨਾਂ ਨੂੰ ਬਹੁਤ ਮਾਨਤਾ ਵਾਲਾ ਗੁਰੂ ਘਰ ਆ ਉਹ ਉਥੇ ਉਹ ਮੈਨੂੰ ਲੈ ਕੇ ਗਏ ਸੀਗੇ ਕਿ ਪ੍ਰਧਾਨ ਜੀ ਸੌ ਚੁੱਕੋ ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ ਤੁਸੀਂ ਸਾਡੇ ਸਾਥ ਨਾ ਛੱਡੋ ਦੇਣ ਨੂੰ ਮੈਂ ਅਸਤੀਫਾ ਵੀ ਦੇ ਸਕਦੀ ਸੀ ਮੈਨੂੰ ਪਤਾ ਸੀਗਾ ਵੀ ਉਹਨਾਂ ਦੇ ਕੋਲ ਪੂਰੇ ਬੰਦੇ ਨੇ ਲੇਕਿਨ ਮੇਰੇ ਕੋਲ ਨਹੀਂ ਹੈਗੇ ਲੇਕ ਅਸਤੀਫਾ ਨਾ ਦੇਣ ਦਾ ਮੇਰਾ ਕਾਰਨ ਇਹੀ ਸੀਗਾ ਕਿ ਅੱਜ ਉਹਨਾਂ ਦਾ ਪਰਦਾ ਫਾਸ਼ ਕਰਨਾ ਸੀਗਾ ਜਿਨ੍ਹਾਂ ਨੇ ਦਾਉਨ ਸਾਹਿਬ ਮੱਥਾ ਟੇਕਿਆ ਉਸ ਪ੍ਰਮਾਤਮਾ ਨੂੰ ਵੀ ਟਿੱਚ ਸਮਝਿਆ ਉਹ ਸੱਚੇ ਪ੍ਰਮਾਤਮਾ ਨੂੰ ਆਰਤੀ ਦੇ ਸਮੇਂ ਉੱਥੇ ਉਹ ਬੈਠੇ ਸੀ ਮੈਨੂੰ ਪਟਿਆਲੇ ਤੋਂ ਉਹਨਾਂ ਨੇ ਸੱਦਿਆ ਸੀ ਮੈਂ ਪਟਿਆਲੇ ਸੀਗੀ ਉਸ ਟਾਈਮ ਵਿਪਰਧਾਨ ਤੋਂ ਸੌਂ ਚੱਕਣੀਆਂ ਨਾਲ ਅਸੀਂ ਸੌਂ ਚੱਕਣੀਆਂ ਕਿ ਅਸੀਂ ਇੱਕ ਦੂਸਰੇ ਦਾ ਸਾਥ ਨਹੀਂ ਛੱਡਾਂਗੇ ਲੇਕਿਨ ਅੱਜ ਉਹਨਾਂ ਨੇ ਪ੍ਰਮਾਤਮਾ ਨੂੰ ਵੀ ਟੀਚ ਸਮਝਾ ਉਸ ਪ੍ਰਮਾਤਮਾ ਨੇ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ ਹੀ ਦੇਣਾ ਲੇਕਿਨ ਮੈਂ ਉਸ ਪ੍ਰਮਾਤਮਾ ਦੀ ਰਜ਼ਾਮੰਦੀ 'ਚ ਹਮੇਸ਼ਾ ਰਹਾਂਗੀ ਮੈਂ ਇੱਕ ਗੱਲ ਹੋਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਆਂ ਇਸ ਕੁਰਸੀ ਤੋਂ ਉੱਠਣ ਲੱਗਿਆਂ ਲੇਕਿਨ ਮੈਂ ਆਪਣੇ ਲਈ ਇੱਜ਼ਤ ਲੈ ਕੇ ਉੱਠਣ ਲੱਗਿਆਂ ਮਨ ਨੂੰ ਅੱਜ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਦਲ ਬਦਲੂ ਐ ਮਨ ਨੂੰ ਅੱਜਕੱਲ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਬਦਲਾਖੋਰੀ ਦੀ ਨੀਤੀਆਂ ਬਣਾ ਰਹੀ ਐ ਜਦ ਕਿ ਮੇਰੇ ਨਾਲ ਬਦਰਾਖੋਰੀ ਦੀ ਨੀਤੀ ਹੋਈ ਵੀ ਅਕਾਲੀਆਂ ਦੀ ਪ੍ਰਧਾਨ ਕੁਰਸੀ ਤੇ ਬੈਠੀ ਕਿਦਾਂ ਐ ਤੇ ਇਮਾਨਦਾਰੀ ਇਮਾਨਦਾਰੀ ਤਾਂ ਮੈਂ ਕਰਕੇ ਦਿਖਾਈ ਆ ਜਿਹੜੇ ਬੋਲਦੇ ਸੀ ਅਸੀਂ ਇਮਾਨਦਾਰਾ ਲੇਕਿਨ ਇਮਾਨਦਾਰੀ ਹੈ ਜੋ ਮੈਂ ਕਰਕੇ ਦਿਖਾਈ ਹੈ ਕੋਈ ਐਮਸੀ ਆਏ ਜਾਂ ਨਹੀਂ ਸੀ ਚਾਹੇ ਮੇਰੀ ਪਾਰਟੀ ਦਾ ਸੀ ਚਾਹੇ ਕਿਸੇ ਹੋਰ ਦੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਚਾਹੇ ਆਮ ਆਦਮੀ ਪਾਰਟੀ ਦਾ ਲੇਕਿਨ ਪ੍ਰੋਪਰ ਹਰੇਕ ਮੀਟਿੰਗ ਦੇ ਵਿੱਚ ਬਰਾਬਰਤਾ ਦੇ ਨਾਲ ਹਰੇਕ ਦੇ ਕੰਮ ਪਏ ਨੇ ਕਿਸੇ ਵੀ ਚੀਜ਼ 'ਚ ਕਿਸੇ ਵੀ ਐਮਸੀ ਨੂੰ ਕੋਈ ਵੀ ਅਸੀਂ ਨਿਰਾਸ਼ਾ ਨਹੀਂ ਦਿੱਤੀ ਸੋ ਇੱਥੇ ਮੈਂ ਆਪਣੀ ਇਮਾਨਦਾਰੀ ਬਾਰੇ ਦੱਸ ਨਹੀਂ ਆ ਤੇ ਦੀ ਆਪਣਾ ਦਲ ਨਹੀਂ ਬਦਲਿਆ ਕਦੀ ਆਪਣੀ ਪਾਰਟੀ ਨਹੀਂ ਬਦਲੀ ਕਿਉਂਕਿ ਪਾਰਟੀ ਰੱਬ ਦਾ ਰੂਪ ਮੰਨੀ ਜਾਂਦੀ ਆ ਪਾਰਟੀ ਨੂੰ ਪਿਤਾ ਦਾ ਰੂਪ ਮੰਨਿਆ ਜਾਂਦਾ ਪਾਰਟੀ ਛੱਡਣ ਵਾਲਾ ਬਦਲੂ ਹੀ ਕਹਾਉਂਦਾ ਦੂਜੇ ਦੀ ਥਾਲੀ ਦੇ ਲੱਡੂ ਦੇਖਦੇ ਆ ਨਾ ਜਿਹੜਾ ਭੜਾਈ ਲੱਗਦਾ ਲੇਕਿਨ ਪਤਾ ਤਾਂ ਉਦੋਂ ਲੱਗਦਾ ਜਦੋਂ ਆਪਣੇ ਹੱਥ ਵਿੱਚ ਆਪੋਸ਼ਨ ਦਾ ਰੋਲ ਅਦਾ ਕਰੋਗੇ ਪੋਸਟਿੰਗ ਦਾ ਹਾਂ ਮੀਟਿੰਗ ਚ ਆਏ ਕਰੋਗੇ ਜਾਂ ਜੋ ਮੀਟਿੰਗਾਂ ਆਏ ਕਰੋਗੇ ਤੁਲਸੀ ਬਿਲਕੁਲ ਮੈਂ ਐਮਸੀ ਦਾ ਧਰਮ